ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚੰਦਨ ਮੰਡੀ, ਤਹਿਸੀਲ ਸੁਲਤਾਨਪੁਰ, ਜ਼ਿਲ੍ਹਾ ਕਪੂਰਥਲਾ। ਨਾਮ ਦੋਸਤੋ ਵੀਰ ਦਾ ਤਰਸੇਮ ਸਿੰਘ, ਜਿਹੜੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਮੱਝਾਂ ਦੇ ਵਿੱਚ ਚਾਰ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਤਿੰਨ ਮੱਝਾਂ ਤੋਕੜ ਗੱਭਣ ਤੇ ਇੱਕ ਮੱਝ ਜਿਹੜੀ ਦੋਸਤੋ ਗੱਭਣ ਹੋਊਗੀ। ਇਹਨਾਂ ਦੇ ਨਾਲ ਦੋਸਤੋ ਇਸ ਤੋਂ ਬਿਨਾਂ ਇੱਕ ਕੱਟੀ ਵੀ ਆ ਤੇ ਇੱਕ ਦੋਸਤੋ ਨਾਲ ਆ ਛੋਟਾ ਬੱਚਾ ਆ ਵੱਛੀ। ਪਸ਼ੂਆਂ ਦੀ ਡਿਟੇਲ ਦੋਸਤੋ ਸਾਰੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦੂੰਗਾ, ਕਿਉਂਕਿ ਵੀਰ ਆਪ ਇੱਥੇ ਹੈ ਨਹੀਂਗਾ, ਵੀਰ ਸਾਡੇ ਆਉਣ ਤੋਂ ਪਹਿਲਾਂ ਸ਼ਹਿਰ ਚਲੇ ਗਏ ਸੀ। ਇਸ ਕਰਕੇ ਦੋਸਤੋ ਜਿੰਨੀ ਵੀ ਡਿਟੇਲ ਹੈ ਪਸ਼ੂਆਂ ਦੀ ਸਾਰੀ ਪਸ਼ੂ ਤੁਹਾਨੂੰ ਮੈਂ ਬੱਧੇ ਦਿਖਾਊਂਗਾ ਇਦਾਂ ਹੀ ਤੋਰ ਕੇ। ਦੋਸਤੋ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਪਸ਼ੂ ਕੋਈ ਨਹੀਂ ਦਿਖਾਊਂਗਾ, ਕਿਉਂਕਿ ਓਪਰੇ ਪਸ਼ੂ ਨੂੰ ਆਪਾਂ ਨਹੀਂ ਖੋਲ ਸਕਦੇ। ਬਾਕੀ ਜਿਹੜਾ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਦਾ ਨੰਬਰ ਮੈਂ ਜਿਹੜਾ ਸਕਰੀਨ ਤੇ ਚੱਲਦਾ ਕਰ ਦੂੰਗਾ ਤੇ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਡਿਟੇਲ ਦੱਸ ਕੇ ਪਸ਼ੂ ਦੀ ਤੇ ਤੁਸੀਂ ਉਹ ਪਸ਼ੂ ਜਿਹੜਾ ਖਰੀਦ ਸਕਦੇ, ਸੌਦਾ ਕਰ ਸਕਦੇ ਜੇ। ਸ਼ੁਰੂ ਕਰ ਲੈਂਦੇ ਆ ਦੋਸਤੋ ਇਸ ਗਾਂ ਤੋਂ ਪਹਿਲਾਂ। ਗਾਂ ਦੋਸਤੋ ਪਹਿਲਾ ਸੂਆ ਸੂਈ ਆ, ਦੂਜੇ ਸੂਏ ਵਾਸਤੇ ਦੋਸਤੋ ਗੱਭਣ ਆ, ਚਾਰ ਤੋਂ ਸਾਢੇ ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਕਨਫਰਮ। ਤੇ ਹੁਣ ਜਿਹੜਾ ਮੌਕੇ ਦਾ ਦੁੱਧ ਦੋਸਤੋ ਇਹ ਥੱਲੇ ਗਾਂ ਥੱਲੇ ਕੋਈ ਸੋਲਾਂ ਕਿਲੋ ਦੁੱਧ ਹੋਊਗਾ ਮੌਕੇ ਦਾ, ਜਿਹੜਾ ਹੁਣ ਮਤਲਬ ਚਵਾਉਣ ਡਈ ਹੈ। ਤੇ ਰੇਟ ਦੋਸਤੋ ਇਸ ਗਾਂ ਦਾ ਜਿਹੜਾ ਹੋਊਗਾ ਚਾਲੀ ਹਜ਼ਾਰ ਰੁਪਈਆ ਅੱਜ ਦਾ ਰੇਟ ਹੋਊਗਾ। ਚਾਲੀ ਹਜ਼ਾਰ ਰੁਪਈਆ ਦੋਸਤੋ ਰੇਟ ਮੈਂ ਦੱਸਿਆ ਗਾਂ ਦਾ ਅੱਜ ਦਾ। ਸੋਲਾਂ ਲੀਟਰ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਹੈ, ਸਾਢੇ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਨਫਰਮ। ਤੇ ਅਜੇ ਦੋਸਤੋ ਜੇ ਮੂੰਹ ਦੇ ਵਿੱਚੋਂ ਵੇਖੀਏ ਤੇ ਖੀਰੀ ਸੂਈ ਸੀ ਤੇ ਇੱਕ ਦੰਦ ਦੋਸਤੋ ਅਜੇ ਨੇ ਸੁੱਟਿਆ ਵਾ, ਦੁੱਧ ਵਾਲੇ ਦੰਦਾਂ ਚੋਂ ਇੱਕ ਦੰਦ ਅਜੇ ਨੇ ਸੁੱਟਿਆ ਵਾ। ਚਾਲੀ ਹਜ਼ਾਰ ਰੁਪਈਆ ਦੀ ਡਿਮਾਂਡ ਦੋਸਤੋ ਰੱਖੀ ਗਈ ਹੈ ਜਿਹੜੀ ਵੀਰ ਨੇ ਦੱਸੀ ਹੈ। ਤੇ ਇਹਦੇ ਨਾਲ ਦੋਸਤੋ ਇਹਦੀ ਪਹਿਲੇ ਸੂਏ ਦੀ ਆਹ ਬੱਚਾ, ਇਹਦੀ ਆਹ ਵੱਛੀ ਹੈ। ਜੇ ਕਿਸੇ ਵੀਰ ਨੇ ਵੱਛੀ ਨਾਲ ਖਰੀਦਣੀ ਤੇ ਫਿਰ ਦੋਸਤੋ ਦਸ ਹਜ਼ਾਰ ਰੁਪਈਆ ਵੱਛੀ ਦਾ ਤੇ ਚਾਲੀ ਹਜ਼ਾਰ ਰੁਪਈਆ ਗਾਂ ਦਾ, ਪੰਜਾਹ ਹਜ਼ਾਰ ਰੁਪਈਆ ਦੋਵਾਂ ਦਾ ਹੋਊਗਾ ਰੇਟ। ਤੇ ਜੇ ਕਿਸੇ ਵੀਰ ਨੇ ਕੱਲੀ ਵੱਛੀ ਖਰੀਦਣੀ, ਦਸ ਹਜ਼ਾਰ ਰੁਪਏ ਦੀ ਕੱਲੀ ਵੱਛੀ ਮਿਲੂਗੀ ਤੇ ਚਾਲੀ ਹਜ਼ਾਰ ਰੁਪਏ ਦੀ ਕੱਲੀ ਗਾਂ ਮਿਲੂਗੀ, ਜਿਹਦੇ ਵਿੱਚ ਦੋਸਤੋ ਸਿਰਫ ਇੱਕ ਦੋ ਸੌ ਰੁਪਈਆ ਛੋੜ ਹੋਊਗੀ, ਜ਼ਿਆਦੀ ਛੋੜ ਨਹੀਂ ਹੋਣੀ। ਇਹਦੇ ਨਾਲ ਦੋਸਤੋ ਜਿਹੜੀ ਬੱਧੀ ਹੈ ਮੱਝ, ਇਹ ਮੱਝ ਦੋਸਤੋ ਗੱਭਣ ਆ, ਤੀਜੇ ਸੂਏ ਤੇ ਗੱਭਣ ਦੋਸਤੋ। ਸੂਣ ਦੇ ਵਿੱਚ ਦੋਸਤੋ ਕੋਈ ਇਹਦੇ ਵੀਹ ਕੁ ਦਿਨ ਰਹਿ ਗਏ, ਬਾਕੀ ਜਿਹੜੇ ਵੀਰ ਦੇ ਕਹਿਣ ਮੁਤਾਬਕ ਵੀ ਕੋਈ ਸਮਾਂ ਵੀਹ ਕੁ ਦਿਨ ਦਾ ਹੋਊਗਾ ਸੂਣ ਦੇ ਵਿੱਚ। ਤੀਜਾ ਸੂਆ ਦੋਸਤੋ ਸੂਣੀ, ਪਹਿਲੇ ਸੂਏ ਦੀ ਦੋਸਤੋ ਕੱਟੀ ਆਪਣੇ ਕੋਲ ਹੀ ਆ, ਜਿਹੜੀ ਦੂਜੇ ਸੂਏ ਦੀ ਕੱਟੀ ਦਿੱਤੀ ਨੇ ਉਹ ਇੱਥੇ ਵੀਰ ਦੇ ਕੋਲ ਹੀ ਆ ਫਾਰਮ ਤੇ। ਮੈਂ ਤੁਹਾਨੂੰ ਵਿਖਾ ਦੂੰਗਾ। ਦੁੱਧ ਲਾਉਣਾ ਦੋਸਤੋ ਨੇ ਮੈਂ ਨੇ ਸ਼ੁਰੂ ਕਰਤਾ ਵਾ। ਸੱਜਰ ਨੇ ਦੋਸਤੋ ਇਹਨੇ ਵੀਰ ਦੇ ਕਹਿਣ ਮੁਤਾਬਕ ਅਠਾਰਾਂ ਲੀਟਰ ਦੁੱਧ ਜਿਹੜਾ ਇਹਨੇ ਚਵਾਇਆ ਦੂਜੇ ਸੂਏ। ਕੱਦ ਕਾਠ ਮਹਿੰ ਦਾ ਦੋਸਤੋ ਬਹੁਤ ਚੰਗਾ ਵਾ। ਬਾਕੀ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ, ਫੇਸ ਕੁਆਲਿਟੀ ਹਰ ਇੱਕ ਚੀਜ਼ ਚੈੱਕ ਕਰ ਲਓ, ਪੂਰੀ ਜੈਡ ਬਲੈਕ ਹੈ।
ਇਹਦਾ ਰੇਟ ਦੋਸਤੋ ਅੱਜ ਦਾ ਹੋਊਗਾ ਪੰਜਾਹ ਹਜ਼ਾਰ ਰੁਪਇਆ। ਪਸੰਦ ਜਿਹੜੇ ਵੀਰ ਨੂੰ ਆਊਗੀ ਮੱਝ ਇਹ ਗੱਭਣ, ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦਾ ਵਾ। ਇਹਦੇ ਵਿੱਚ ਦੋਸਤੋ ਮਾਣ ਤਾਣ ਜਿਹੜਾ ਹੋਊਗਾ ਮੌਕੇ ਤੇ ਹੋਊਗਾ ਜਿੰਨਾ ਵੀ ਹੋ ਸਕਿਆ। ਤੇ ਉਸ ਤੋਂ ਅੱਗੇ ਦੋਸਤੋ ਜਿਹੜੀ ਮੱਝ ਇਹ ਤਿੰਨ ਨੰਬਰ ਤੇ ਆਪਾਂ ਵਿਖਾ ਰਹੇ ਹਾਂ, ਦੋ ਨੰਬਰ ਵਾਲੀ ਮੱਝ, ਇਹ ਦੋਸਤੋ ਮੱਝ ਤੋਕੜ ਗੱਭਣ ਆ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਨਫਰਮ ਇਹ ਵੀ। ਇਹਦੇ ਮਗਰ ਬੱਚਾ ਦੋਸਤੋ ਕੱਟੀ ਹੈ ਤੇ ਹੁਣ ਜਿਹੜਾ ਦੁੱਧ ਹੈ ਦੋਸਤੋ ਮੌਕੇ ਦਾ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਤਿਆਰ ਆ। ਭਾਵੇਂ ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਵੀ ਕਰ ਸਕਦਾ। ਕੱਦ ਕਾਠ ਦੋਸਤੋ ਮੈਂਹ ਦਾ ਕਰ ਲਓ ਚੈੱਕ, ਹਰ ਇੱਕ ਪਾਸਿਓਂ ਦੋਸਤੋ ਬਹੁਤ ਚੰਗੀ ਮੱਝ, ਪਿੱਠ ਪੁੜੇ ਦੀ ਚੌੜਾਈ ਤੇ ਮੈਂਹ ਦਾ ਜਿਹੜਾ ਬਾਡੀ weight ਉਹ ਵੀ ਦੋਸਤੋ ਬਹੁਤ ਵਧੀਆ ਵਾ। ਇਹਦਾ ਦੋਸਤੋ ਮੱਝ ਦਾ ਜਿਹੜਾ ਮੁੱਲ ਹੋਊਗਾ ਉਹ ਹੋਊਗਾ ਅੱਜ ਦਾ ਇਹਦਾ ਮੁੱਲ ਹੋਊਗਾ ਪਚਵੰਜਾ ਹਜ਼ਾਰ ਰੁਪਈਆ, ਜਿਹਦੇ ਵਿੱਚੋਂ ਮੌਕੇ ਤੇ ਜਿਹੜਾ ਤੁਹਾਡਾ ਮਾਣ ਤਾਣ ਹੋਊਗਾ। ਬੱਚਾ ਇਹਦੇ ਮਗਰ ਕੱਟੀ ਹੈ, ਮੈਂ ਤੁਹਾਨੂੰ ਕੱਟੀ ਵੀ ਵਿਖਾ ਦੂੰਗਾ। ਦੋਵੇਂ ਟਾਈਮ ਦੋਸਤੋ ਇਹ ਬੱਚੇ ਤੇ ਮਿਲਦੀ ਹੈ। ਜਿਹੜੇ ਵੀਰ ਨੂੰ ਇਹ ਪਸੰਦ ਆਊਗੀ, ਵੀਰ ਨਾਲ ਤੁਸੀਂ ਫੋਨ ਤੇ ਇਹਦੀ ਵੀ ਗੱਲਬਾਤ ਕਰ ਸਕਦੇ ਹੋ। ਇਸ ਤੋਂ ਅੱਗੇ ਦੋਸਤੋ ਤਿੰਨ ਨੰਬਰ ਤੇ ਜਿਹੜੀ ਮੱਝ ਹੈ, ਇਹ ਵੀ ਦੋਸਤੋ ਕਨਫਰਮ ਚੈੱਕ ਪਾਸ ਹੈ, ਸਾਢੇ ਚਾਰ ਮਹੀਨੇ ਦੀ ਗੱਭਣ, ਤੀਜੇ ਸੂਏ ਵਾਸਤੇ ਦੋਸਤੋ ਵੀ। ਇਹਦੇ ਥੱਲੇ ਵੀ ਦੁੱਧ ਦੋਸਤੋ ਹੁਣ ਕੋਈ ਤਕਰੀਬਨ ਗਿਆਰਾਂ ਬਾਰਾਂ ਕਿਲੋ ਦੁੱਧ ਹੋਊਗਾ। ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹਦੇ ਮਗਰ ਦੋਸਤੋ ਬੱਚਾ ਕੱਟਾ ਵੇ, ਇਹ ਵੀ ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ। ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਦੋਸਤੋ ਹੁਣ ਇਹਦੇ ਥੱਲੇ ਮੌਕੇ ਦਾ ਜਿਹੜਾ ਹੋਊਗਾ। ਅਡਰ ਕੁਆਲਿਟੀ ਤੁਹਾਨੂੰ ਬੈਕ ਸਾਈਡ ਤੋਂ ਵਿਖਾ ਦਿੰਦਾ, ਇੱਕ ਵਾਰੀ ਚੈੱਕ ਕਰ ਲਓ। ਪਿੱਠ ਪੁੜੇ ਦੀ ਚੌੜਾਈ ਦੋਸਤੋ ਹਰ ਇੱਕ ਚੀਜ਼ ਤੁਸੀਂ ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਦੁਬਾਰਾ ਵਿਖਾ ਦਿੰਦਾ ਇੱਕ ਫੇਸ ਕੁਆਲਿਟੀ ਦੀ। ਇਹਦਾ ਮੁੱਲ ਦੋਸਤੋ ਹੋਊਗਾ ਪੰਜਾਹ ਹਜ਼ਾਰ ਰੁਪਈਆ। ਅੱਜ ਦਾ ਮੁੱਲ ਦਾ ਪੰਜਾਹ ਹਜ਼ਾਰ ਰੁਪਈਆ ਹੋਊਗਾ। ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਊ, ਤੀਜਾ ਨੰਬਰ ਦੋਸਤੋ, ਤੇ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਨੰਬਰ ਵਾਈਜ਼ ਡਿਟੇਲ ਦੱਸੋਗੇ ਤੇ ਹਰ ਇੱਕ ਮੱਝ ਦੀ ਡਿਟੇਲ ਤੁਹਾਨੂੰ ਵੀਰ ਦੱਸ ਦੂਗਾ, ਕਿਉਂਕਿ ਜਿੱਦਾਂ ਜਿੱਦਾਂ ਮੈਂ ਨੰਬਰ ਬੋਲੀ ਜਾਂਦਾ ਮੱਝਾਂ ਦੇ ਉੱਧਰ ਦਾ ਨੰਬਰ ਵੀਰ ਨੂੰ ਦੱਸ ਦਿਓ। ਇਸ ਤੋਂ ਅੱਗੇ ਦੋਸਤੋ ਬੂਰੀ ਮੱਝ ਨੀਲੀ ਰਾਵੀ, ਇਹ ਵੀ ਦੋਸਤੋ ਕੋਈ ਤਕਰੀਬਨ ਚਾਰ ਕੁ ਮਹੀਨੇ ਦੀ ਗੱਭਣ, ਚੈੱਕ ਪਾਸ ਕਨਫਰਮ, ਪਿਓਰ ਨੀਲੀ ਰਾਵੀ ਹੈ ਦੋਸਤੋ, ਬੂਰੀ ਦੇ ਵਿੱਚ ਆਉਂਦੀ। ਇਹਦੇ ਥੱਲੇ ਦੁੱਧ ਦੋਸਤੋ ਹੁਣ ਦਸ ਕਿਲੋ ਦੁੱਧ ਹੈ ਮੌਕੇ ਦਾ। ਇਹਦੇ ਮਗਰ ਬੱਚਾ ਦੋਸਤੋ ਜਿਹੜਾ ਹੈਗਾ ਕੱਟੀ ਹੈ। ਇਹਦਾ ਮੁੱਲ ਵੀ ਦੋਸਤੋ ਪੰਜਾਹ ਹਜ਼ਾਰ ਰੁਪਈਆ ਹੋਊਗਾ ਮੌਕੇ ਦਾ। ਜਿਹੜੇ ਵੀਰ ਨੂੰ ਪਸੰਦ ਆਊਗੀ, ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਤੇ ਇਹਦਾ ਵੀ ਜਿਹੜਾ ਮਾਣ ਤਾਣ ਛੋਟ ਛੱਪਾ ਹੋਊਗਾ ਤੁਹਾਡਾ ਮੌਕੇ ਤੇ ਹੋਊਗਾ। ਇਸ ਤੋਂ ਅੱਗੇ ਦੋਸਤੋ ਇੱਕ ਇਹ ਵੀਰ ਦੇ ਕੋਲ ਝੋਟੀ ਆ। ਇਹ ਦੋਸਤੋ ਜਿਹੜੀ ਆਪਾਂ ਮੱਝ ਤੁਹਾਨੂੰ ਪਹਿਲੇ ਨੰਬਰ ਤੇ ਵਿਖਾਈ ਸੀ, ਉਹਦੀ ਝੋਟੀ ਆ ਪਿਛਲੇ ਸੂਏ ਦੀ। ਇਹ ਦੋਸਤੋ ਝੋਟੀ ਦਾ ਮੁੱਲ ਹੋਊਗਾ ਪੰਦਰਾਂ ਹਜ਼ਾਰ ਰੁਪਈਆ ਅੱਜ ਦਾ। ਜੇ ਕਿਸੇ ਵੀਰ ਨੇ ਇਹ ਝੋਟੀ ਤੇ ਪਹਿਲੇ ਨੰਬਰ ਵਾਲੀ ਮੱਝ ਗੱਭਣ ਮੱਝ ਜਿਹੜੀ ਖਰੀਦਣੀ ਹੋਊਗੀ ਦੋਵੇਂ, ਤੇ ਇਹਦਾ ਆਪਾਂ ਮੁੱਲ ਜੋ ਦੱਸਿਆ ਵੀਡੀਓ ਦੇ ਵਿੱਚ ਉਹਦੇ ਨਾਲ ਐਡਜਸਟ ਹੋ ਜਾਊਗਾ। ਤੇ ਬਾਕੀ ਦੋਸਤੋ ਪਲੱਸ ਪੁਆਇੰਟ ਲਾ ਕੇ ਨਾਲ ਜਿੰਨਾ ਵੀ ਮੁੱਲ ਦਾ ਕੱਟੀ ਦਾ ਹੋਊਗਾ ਪੰਦਰਾਂ ਹਜ਼ਾਰ ਰੁਪਏ ਤੇ ਮੱਝ ਦੇ ਮੁੱਲ ਦੇ ਨਾਲ ਵਿੱਚ ਪਲੱਸ ਹੋ ਜਾਊਗਾ। ਉਹਦੇ ਵਿੱਚ ਦੋਸਤੋ ਤੁਹਾਡਾ ਮਾਣ ਤਾਣ ਮੌਕੇ ਤੇ ਜਿਹੜਾ ਹੋਊਗਾ ਥੋੜਾ ਬੜਾ ਹੋਊਗਾ ਜ਼ਰੂਰ। ਬਾਕੀ ਦੋਸਤੋ ਚਾਰ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਵੀਡੀਓ ਦੇ ਵਿੱਚ, ਇੱਕ ਮੱਝ ਇਹ ਦੋਸਤੋ ਗੱਭਣ ਸੂਣ ਦੇ ਬਿਲਕੁਲ ਨੇੜੇ ਆ। ਤਿੰਨ ਜਿਹੜੀਆਂ ਮੱਝਾਂ ਦੋਸਤੋ ਇਹ ਤੋਕੜ ਗੱਬਣ ਕਨਫਰਮ ਚੈੱਕ ਪਾਸ। ਸੂਆ ਦੋਸਤੋ ਤਿੰਨਾਂ ਮੱਝਾਂ ਦੇ ਤੀਜਾ ਤੀਜਾ ਸੂਆ ਦੋਸਤੋ ਸੂਈਆਂ ਵਾ।
ਇੱਕ ਦੋਸਤੋ ਇਹ ਨਾਲ ਕੱਟੀ ਹੈ, ਇਹਦਾ ਮੈਂ ਤੁਹਾਨੂੰ ਮੁੱਲ ਦੱਸਦਾ ਕੱਟੀ ਦਾ ਵੀ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੋਊਗੀ ਕੱਟੀ ਦੀ ਮੌਕੇ ਤੇ। ਜੇ ਕਿਸੇ ਵੀਰ ਨੇ ਮੱਝ ਦੇ ਨਾਲ ਖਰੀਦਣੀ ਫਿਰ ਦੋਸਤੋ ਜੋ ਮੱਝ ਦਾ ਮੁੱਲ ਦੱਸਿਆ ਗਿਆ ਵੀਡੀਓ ਦੇ ਵਿੱਚ ਉਹਦੇ ਨਾਲ ਵਿੱਚ ਇਹ ਪਲੱਸ ਹੋ ਜੂਗੀ। ਤੇ ਜੇ ਕਿਸੇ ਵੀਰ ਨੇ ਕੱਲੀ ਕੱਟੀ ਖਰੀਦਣੀ ਤੇ ਫਿਰ ਦੋਸਤੋ ਉਹਦਾ ਮੁੱਲ ਮੈਂ ਤੁਹਾਨੂੰ ਦੱਸ ਹੀ ਦਿੱਤਾ। ਬੱਚੇ ਮੈਂ ਤੁਹਾਨੂੰ ਇਹਨਾਂ ਤਿੰਨਾਂ ਮੱਝਾਂ ਦੇ ਵਿਖਾ ਦਿੰਦਾ। ਤੋਂ ਪਹਿਲੇ ਨੰਬਰ ਤੇ ਜਿਹੜੀ ਮੱਝ ਵਿਖਾਈ ਉਹਦੀ ਆਹ ਕੱਟੀ ਜੀ ਆ ਬੈਠੀ ਹੈ। ਕੱਟੀ ਵੀ ਦੋਸਤੋ ਪੂਰੀ ਜੈਡ ਬਲੈਕ ਆ, ਕਰ ਲਓ ਚੈੱਕ। ਤੇ ਜਿਹੜੀ ਦੋਸਤੋ ਬੂਰੀ ਮੱਝ ਆ ਉਹਦੇ ਮਗਰ ਕੱਟੀ ਦੋਸਤੋ ਆ ਜੇ ਕਾਲੀ ਕੱਟੀ। ਤੇ ਜਿਹੜੀ ਮੱਝ ਤੁਹਾਨੂੰ ਮੈਂ ਪਹਿਲੇ ਨੰਬਰ ਤੇ ਆਪਣੇ ਸੌਰੀ ਦੂਜੇ ਨੰਬਰ ਤੇ ਵਿਖਾਈ ਵਿਚਕਾਰ ਬੂਰੀ ਮੱਝ ਦੇ ਨਾਲ ਬੱਧੀ, ਉਹਦਾ ਬੱਚਾ ਆ ਕੱਟਾ ਜੇ। ਤਿੰਨਾਂ ਮੱਝਾਂ ਦੇ ਬੱਚੇ ਦੋਸਤੋ ਨਾਲ ਹੀ ਹੈ ਮੌਕੇ ਤੇ। ਬੱਚੇ ਦੋਸਤੋ ਚੰਗੇ ਰਾਜੀ ਵੀਰ ਨੇ ਚੰਗੇ ਸਾਂਭੇ। ਗਾਂ ਵੀ ਦੋਸਤੋ ਤੁਹਾਨੂੰ ਮੈਂ ਦੱਸਤੀ ਡਿਟੇਲ ਇਹਦੀ, ਤੋਕੜ ਗੱਭਣ ਜੀ, ਮੁੱਲ ਮਾਲ ਸਭ ਕੁਝ ਆਪਾਂ ਵੀਡੀਓ ਦੇ ਵਿੱਚ ਦੱਸ ਦਿੱਤਾ। ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਤੇ ਜਿਹੜੇ ਪਸ਼ੂ ਆ ਤੁਸੀਂ ਖਰੀਦ ਸਕਦੇ ਜੇ। ਬੇਸ਼ੱਕ ਦੋਸਤੋ ਕਿਸੇ ਵੀਰ ਨੇ ਤੋਕੜ ਗੱਬਣ ਮੱਝ ਚੈੱਕ ਕਰਾਉਣੀ ਤੇ ਆਪਣਾ ਬੇਸ਼ੱਕ ਡਾਕਟਰ ਆਪਣਾ ਨਾਲ ਲੈ ਆਵੇ ਜਾਂ ਇੱਥੋਂ ਡਾਕਟਰ ਵੀ ਅਵੇਲੇਬਲ ਮੌਕੇ ਤੇ ਹੋ ਜਾਊਗਾ। ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।